ਨੇ ਹਾਜ਼ਰੀ ਭਰ ਲਈ, ਕਵੀਸ਼ਰੀ ਸਿੰਘਾਂ ਨੇ ਹਾਜ਼ਰੀ ਭਰ ਲਈ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕਦਮ ਸਟੇਜ ਤੇ ਆ ਗਏ, ਕਹਿੰਦੇ ਗੁਰੂ ਕੀ ਸੰਗਤਾਂ ਬੈਠੇ ਰਹੋ, ਏਦਾਂ ਹੀ ਸੱਜ ਕੇ ਰਹੋ। ਸਿੱਖ ਸੰਗਤਾਂ ਕਹਿੰਦੇ ਪਤਾ ਨਹੀਂ ਕੀ ਹੋ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਉਹ ਦਸਵੇਂ ਪਾਤਸ਼ਾਹ ਉਹ ਤਖਤ ਤੇ ਆਣ ਕੇ ਇੱਕ ਲਲਕਾਰ ਕੇ ਸਿੱਖਾਂ ਨੂੰ ਗੱਲ ਕਹਿੰਦੇ ਆ, ਕਹਿੰਦੇ ਅੱਜ ਤੁਸੀਂ ਕਥਾਵਾਚਕ ਵੀ ਸੁਣੇ, ਕਵੀਸ਼ਰੀ ਜਥੇ ਵੀ ਸੁਣੇ, ਢਾਡੀ ਜਥੇ ਵੀ ਸੁਣੇ, ਕਵੀ ਦਰਬਾਰ ਵੀ ਸੁਣਿਆ, ਤੁਹਾਨੂੰ ਕੁਝ ਅੱਜ ਵੱਖਰਾ ਵਿਖਾਉਣਾ ਚਾਹੁੰਦੇ ਆ। ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰੀ ਇਹ ਕੌਤਕ ਹੋਣ ਲੱਗਾ। ਅਨੰਦਪੁਰ ਸਾਹਿਬ ਦੀ ਧਰਤੀ ਤੇ ਸਿੱਖਾਂ ਨੇ ਵੇਖਿਆ ਹੋਇਆ, ਇੱਕ ਟਿੱਕੀ ਲਗਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਤੱਕ ਰਹੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਸ਼ਬਦ ਕਹਿੰਦੇ ਨੇ, ਜਿਹੜੇ ਬੋਲ ਕਹਿੰਦੇ ਨੇ, ਗੋਲਡ ਮੈਡਲਿਸਟ ਢਾਡੀ ਜਥਾ ਹੈ, ਤੇ ਉਹ ਸੁਣਾਓ।
ਹੋ ਗੁਰੂ ਦਸਵੇਂ ਦੀਵਾਨ ਸਜਾਇਆ ਬਈ, ਗੁਰੂ ਦਸਵੇਂ ਦਸਵੇਂ ਦੀਵਾਨ ਸਜਾਇਆ, ਬੈਠੀ ਆਨੰਦਪੁਰ ਸੀ ਸੰਗਤਾਂ, ਸੰਗਤਾਂ ਸਿੱਖਾਂ ਦੇ ਚਿਹਰਿਆਂ ਉੱਤੇ ਨੂਰੀ ਰੰਗਤਾਂ, ਸਿੱਖਾਂ ਦੇ ਚਿਹਰਿਆਂ ਉੱਤੇ ਨੂਰੀ ਰੰਗਤਾਂ। ਹੋ ਟੋਲੀ ਭੰਡਾਂ ਦੀ ਪੰਡਾਲ ਵਿੱਚ ਆਈ ਬਈ, ਟੋਲੀ ਭੰਡਾਂ ਦੀ, ਭੰਡਾਂ ਦੀ ਪੰਡਾਲ ਵਿੱਚ ਆਈ, ਗੁਰੂ ਜੀ ਤੋਂ ਲੈ ਕੇ ਆ ਗਿਆ ਗਾਉਣ ਲਈ, ਗਾਉਣ ਲਈ ਨਕਲ ਮਸੰਦਾਂ ਵਾਲੀ ਵੀ ਉੱਥੇ ਲਾਉਣ ਲਈ, ਨਕਲ ਮਸੰਦਾਂ ਵਾਲੀ ਵੀ ਉੱਥੇ ਲਾਉਣ ਲਈ। ਉਹ ਕਰੀ ਸਿੱਖਾਂ ਦੇ ਮਸੰਦ ਜਦੋਂ ਜਾਂਦੇ, ਕਰੀ ਸਿੱਖਾਂ ਦੇ ਮਸੰਦ ਜਦੋਂ ਜਾਂਦੇ, ਕਰੀ ਸਿੱਖਾਂ ਦੇ ਮਸੰਦ ਜਦੋਂ ਜਾਂਦੇ, ਮਾਸ ਤਾਂ ਸ਼ਰਾਬ ਰੱਜ ਕੇ ਚੱਖਦੇ ਚੱਖਦੇ, ਵੇਸ਼ਵਾ ਜਵਾਨ ਲੜਕੀ ਨਾਲ ਰੱਖਦੇ, ਵੇਸ਼ਵਾ ਜਵਾਨ ਲੜਕੀ ਨਾਲ ਰੱਖਦੇ। ਐਸੀ ਨਕਲ ਭੰਡਾਨੇ ਜਦੋਂ ਲਾਈ ਪਈ, ਐਸੀ ਨਕਲ,
ਓ ਨਕਲ ਭੰਡਾਨੇ ਜਦੋਂ ਲਾਈ,
ਸਾਰੀ ਗੱਲ ਖੋਲ ਖੋਲ ਕੇ ਦੱਸ ਦੇ, ਦੱਸ ਦੇ, ਦੇਖ ਕੇ ਮਸੰਦਾਂ ਵੱਲ ਨੂੰ ਲੋਕੀ ਹੱਸਦੇ। ਹੋ ਜਦੋਂ ਪਾਜ ਸੰਗਤਾਂ ਵਿੱਚ ਖੁੱਲਿਆ, ਜਦੋਂ ਪਾਜ ਸੰਗਤਾਂ ਦੇ ਵਿੱਚ ਖੁੱਲਿਆ,
ਜਦੋਂ ਪਾਜ ਸੰਗਤਾਂ ਦੇ ਵਿੱਚ ਖੁੱਲਿਆ, ਮੈਂ ਉਹ ਪਾਜ
ਪਾਜ ਸੰਗਤਾਂ ਦੇ ਵਿੱਚ ਖੁੱਲਿਆ, ਵੱਟੇ ਮਸੰਦ ਘੂਰੀਆਂ ਕੱਢਦੇ ਕੁੜਦੇ, ਕਵੀ ਅਟਵਾਲ ਦੇ ਹੱਥੋਂ ਛੰਦ ਜੁੜਦੇ, ਕਵੀ ਅਟਵਾਲ ਦੇ ਹੱਥੋਂ ਛੰਦ ਜੁੜਦੇ, ਕਵੀ ਅਟਵਾਲ ਦੇ ਹੱਥੋਂ ਛੰਦ ਜੁੜਦੇ। ਹੋ ਹੋ।
ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਆ, ਸਿੱਖ ਸੰਗਤੋ, ਗੁਰੂ ਦੇ ਪਿਆਰ ਵਾਲਿਓ, ਅੱਜ ਤੁਸੀਂ ਸੁਣੇ ਨੇ ਢਾਡੀ, ਪਰ ਅੱਗੇ ਭੰਡ ਸੁਣਨੇ ਨੇ ਤੁਸੀਂ, ਨਕਲਚੀਏ ਵੇਖਣੇ ਆ। ਹੁਣ ਨਕਲਚੀਏ ਸਟੇਜ ਤੇ ਸੱਦੇ ਗਏ ਨੇ, ਹੁਣ ਨਕਲਚੀਏ ਨਕਲ ਕਰਨ ਲੱਗੇ ਨੇ। ਇਹ ਚਈਏ ਮਈਏ ਮਸੰਦ ਦੀ ਨਕਲ ਕਰਦੇ ਨੇ। ਹੁਣ ਇੱਕ ਖੋਤਾ ਰੱਖਿਆ, ਉਹਦੇ ਉੱਤੇ ਜਿੰਨਾ ਰਸਤ ਪਾਣੀ ਉਹ ਸਾਰਾ ਲੈ ਕੇ ਆਉਂਦੇ ਨੇ। ਹੁਣ ਰਸਤ ਪਾਣੀ ਲੈ ਕੇ ਆਉਂਦੇ ਨੇ, ਇੱਕ ਸਿੱਖ ਦੇ ਘਰ ਵਿੱਚ ਜਾਂਦੇ ਨੇ। ਹੁਣ ਜਦੋਂ ਇੱਕ ਸਿੱਖ ਦੇ ਘਰ ਵਿੱਚ ਜਾਂਦੇ ਨੇ ਨਾ, ਉਹ ਸਿੱਖ ਨੂੰ ਪੁੱਛਦੇ, ਕਹਿੰਦੇ ਬੀਬੀ ਨੂੰ ਪੁੱਛਦੇ, ਸਿੱਖ ਕਿੱਥੇ ਆ? ਉਹ ਕਹਿੰਦੇ ਖੇਤਾਂ ਵਿੱਚ ਗਿਆ। ਕਹਿੰਦਾ ਨਿਭਾਗੇ ਨੂੰ ਸਾਡੇ ਦਰਸ਼ਨ ਹੀ ਨਹੀਂ ਹੁੰਦੇ। ਅੱਜ ਵਾਲੇ ਬਾਬਿਆਂ ਦੇ ਤੇ ਮਸੰਦਾਂ ਦਾ ਹਾਲਾਤ ਵੇਖਿਓ। ਹੁਣ ਵੇਖਿਓ, ਕਹਿੰਦੇ ਵੀ ਇਹ ਨਿਭਾਗੇ ਨੂੰ ਸਾਡੇ ਦਰਸ਼ਨ ਹੀ ਨਹੀਂ ਹੁੰਦੇ। ਸ਼ਾਮ ਵੇਲਾ ਹੁੰਦਾ, ਸਿੱਖ ਬੜੇ ਪਿਆਰ ਦੇ ਨਾਲ ਪ੍ਰਸ਼ਾਦਾ ਤਿਆਰ ਕਰਦਾ ਹੈ। ਇਹ ਕਹਿੰਦਾ ਮੈਂ ਪ੍ਰਸ਼ਾਦਾ ਨਹੀਂ ਛਕਣਾ, ਮੈਨੂੰ ਸ਼ਰਾਬ ਚਾਹੀਦੀ, ਮੈਨੂੰ ਮਾਸ ਚਾਹੀਦਾ। ਅੱਜ ਵਾਲੇ ਮਸੰਦਾਂ ਦੀ ਤੇ ਮੈਂ ਉਦੋਂ ਵਾਲੇ ਮਸੰਦਾਂ ਦੀ ਮੈਂ ਪਹਿਲਾਂ ਗੱਲ ਕਰਦਾ ਹੁੰਨਾ ਵੀ ਕਈ ਵਾਰੀ ਮਨਾਂ ਵਿੱਚ ਸੋਚਦੇ ਆ, ਕਹਿੰਦੇ ਮਹੰਤਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਾਏ। ਮੈਂ ਕਈ ਵਾਰੀ ਕਹਿੰਦਾ ਵੀ ਪਾਪ ਕੀਤਾ ਮਹੰਤਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਵਾ ਕੇ। ਉਹ ਜੇ ਗੱਲ ਵੇਖੀਏ ਤੇ ਉਹ ਸੌ ਪਰਸੈਂਟ ਵਿੱਚੋਂ ਦਸ ਪਰਸੈਂਟ ਪੀਂਦੇ ਸੀ ਤੇ ਨੱਬੇ ਪਰਸੈਂਟ ਸਹੀ ਸੀ। ਤੇ ਅੱਜ ਵਾਲੇ ਮਹੰਤਾਂ ਕੋਲੋਂ ਵੇਖਿਓ ਨੱਬੇ ਪਰਸੈਂਟ ਪੀਂਦੇ ਆ ਤੇ ਦਸ ਪਰਸੈਂਟ ਸਹੀ ਆ। ਤੇ ਮਨਾਂ ਵਿੱਚ ਝਾਤੀ ਮਾਰ ਕੇ ਵੇਖਿਓ, ਆਜ਼ਾਦ ਕਰਾਏ ਕਿ ਗੁਲਾਮ ਕੀਤੇ ਆ? ਭਾਵੇਂ ਉਹ ਪ੍ਰਬੰਧਕ ਹੋਣ ਤੇ ਭਾਵੇਂ ਸਾਡੇ ਵਰਗੇ ਢਾਡੀ ਹੋਣ ਤੇ ਭਾਵੇਂ ਗ੍ਰੰਥੀ ਹੋਣ, ਉਹ ਸਾਰਾ ਮਸੰਦਾਂ ਵਿੱਚ ਆਉਂਦੇ ਨੇ। ਤੇ ਜਿਹੜਾ ਗੁਰੂ ਦਾ ਭੈ ਨਹੀਂ ਰੱਖਦਾ, ਮੈਂ ਪਹਿਲਾਂ ਕਈ ਵਾਰੀ ਗੱਲ ਕਰਦਾ ਹੁੰਦਾ ਵੀ ਇਹ ਬੜਾ ਵੱਡਾ ਪਾਪ ਕੀਤਾ ਸੀ ਆ ਸੰਸਾਰ ਤੇ। ਹੁਣ ਮਸੰਦ ਲਿਆਂਦੇ ਗਏ ਨੇ, ਮਸੰਦਾਂ ਦੀ ਨਕਲ ਹੋਈ ਆ। ਸ਼ਾਮ ਵੇਲਾ ਹੋਇਆ, ਸਿੱਖ ਦੀ ਬੇਟੀ ਨੂੰ ਆਖਿਆ ਵੇਸਵਾ ਦੇ ਪੈਰ ਘੁੱਟ। ਜਦੋਂ ਇੰਨੀ ਕੁ ਗੱਲ ਹੋਈ ਨਾ, ਜਿਹੜਾ ਨਕਲਚੀਆਂ ਲਾਇਆ, ਉਸ ਸਿੱਖ ਸੰਗਤਾਂ ਦੀਆਂ ਭੁੱਬਾਂ ਨਿਕਲ ਗਈਆਂ, ਉਹ ਸਿੱਖਾਂ ਨਾਲ ਐਡਾ ਧੱਕਾ। ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੋਸ਼ ਵਿੱਚ ਆਣ ਕੇ ਕਹਿੰਦੇ ਆ, ਉਹ ਸਿੱਖੋ, ਤੁਹਾਡੇ ਇਲਾਕੇ ਦੇ ਮਸੰਦ ਸੰਗਤ ਵਿੱਚ ਬੈਠੇ, ਜਿੱਥੇ ਜਿੱਥੇ ਬੈਠੇ ਆ, ਫੜ ਲਓ ਇਹਨਾਂ ਨੂੰ, ਉਹ ਨੱਪ ਲਓ ਇਹਨਾਂ ਨੂੰ। ਅੱਜ ਤੋਂ ਲੈ ਕੇ ਕੋਈ ਪ੍ਰਚਾਰਕ ਨਹੀਂ ਹੈਗੇ, ਇਹਨਾਂ ਦੀ ਸੁਧਾਈ ਕੀਤੀ ਜਾਵੇ। ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਦੇਹਰਾਦੂਨ ਦੀ ਧਰਤੀ ਤੇ ਸੀਰਾ ਪਾਇਆ ਸੀ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੇਲ ਦਾ ਕੜਾਹਾ ਤਾਇਆ ਸੀ। ਅਨੰਦਪੁਰ ਸਾਹਿਬ ਦੀ ਧਰਤੀ ਤੇ ਉਹ ਤੇਲ ਦੇ ਕੜਾਹੇ ਵਿੱਚ ਸੁੱਟੇ ਗਏ ਸਨ ਤੇ ਕਈਆਂ ਦੇ ਹੱਥ ਵੱਢੇ ਗਏ ਬਲਾਕੀ ਦਾਸ ਵਰਗੇ, ਤੇ ਕਈਆਂ ਦੇ ਇੱਥੇ ਮੂੰਹ ਕਾਲੇ ਕੀਤੇ ਗਏ। ਤੇ ਭਾਈ ਛੱਜੂ ਵਰਗੇ, ਭਾਈ ਪਾਰੋ ਵਰਗੇ ਐਦਾਂ ਦਾੜ੍ਹੀ ਫੜ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਆਣ ਕੇ ਕਹਿੰਦੇ, ਪਾਤਸ਼ਾਹ ਸਾਨੂੰ ਕਿਸੇ ਨੇ ਬੰਨਿਆ ਹੀ ਨਹੀਂ, ਸਾਨੂੰ ਕਿਸੇ ਨੇ ਇਹ ਗੱਲ ਆਖੀ ਨਹੀਂ ਵੀ ਤੁਸੀਂ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਚਲੇ ਜਾਓ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਿੱਖੋ, ਤੁਹਾਡੇ ਵਰਗੇ ਸਿੱਖਾਂ ਦੀ ਤੇ ਸਾਨੂੰ ਲੋੜ ਹੈ, ਅਸੀਂ ਤੁਹਾਡੇ ਵਰਗੇ ਸਿੱਖਾਂ ਦੀ ਸਤਿਕਾਰ ਕਰਦੇ ਹਾਂ। ਇਹਨਾਂ ਨੂੰ ਸਿਰੋਂ ਪਾਉ ਭੇਟ ਕੀਤੇ ਗਏ। ਅਰਦਾਸ ਕਰੀਏ ਉਹਨਾਂ ਮਸੰਦਾਂ ਵਿੱਚੋਂ ਸਾਡਾ ਵੀ ਨਾਂ ਨਿਕਲ ਜਾਵੇ, ਜੇ ਨਿਕਲ ਜਾਵੇ ਤੇ ਗੁਰੂ ਚਰਨਾਂ ਵਿੱਚ ਪ੍ਰਵਾਨ ਹੋ ਜਾਂਗੇ। ਇਹ ਵਿਸਾਖੀ ਦੇ ਦਿਹਾੜੇ ਉੱਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਅੱਜ ਤੋਂ ਮਸੰਦ ਪ੍ਰਥਾ ਖਤਮ ਹੋ ਗਈ ਹੈ। ਜਿਹਨੇ ਦਸਵੰਧ ਲੈ ਕੇ ਆਉਣਾ, ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਆਵੇ, ਅਨੰਦਪੁਰ ਸਾਹਿਬ ਦੀ ਧਰਤੀ।